ਜਿੰਨਾ ਪਾਣੀ ਓਨੇ ਹੰਝੂ। Punjab ਇਸ ਸਾਲ ਬਹੁਤ ਭਾਰੀ ਹਾਲਤ ਵਿੱਚ ਆਬ ਯਾਨੀ ਪਾਣੀ ਦੀ ਤਬਾਹੀ ਨਾਲ ਲੜ ਰਿਹਾ ਹੈ। ਹਰ ਨਵੇਂ ਦਿਨ ਅਸੀਂ ਸੁਣਦੇ ਹਾਂ ਕਿ ਕਿਸੇ ਦਾ ਘਰ ਰੁੜ ਗਿਆ, ਜੋ ਕਿ ਸਿਰਫ ਘਰ ਹੀ ਨਹੀਂ ਸੀ, ਉਸ ਦੇ ਲਈ ਸਕੂਨ ਅਤੇ ਸੁਪਨਿਆਂ ਦਾ ਮਹਿਲ ਸੀ। ਕਿਸੇ ਕਿਸਾਨ ਦੀ ਫਸਲ ਤਬਾਹ ਹੋ ਜਾਂਦੀ ਹੈ, ਜੋ ਉਸ ਦੀ ਮਿਹਨਤ ਦਾ ਫਲ ਅਤੇ ਕਮਾਈ ਦਾ ਜ਼ਰੀਆ ਸੀ। ਇਸ ਵੀਡੀਓ 'ਚ ਅਸੀਂ ਕਿਹੜੇ ਖੇਤਰ ਪ੍ਰਭਾਵਿਤ ਹੋਏ ਨੇ ਤੇ ਜੋ ਲੋਕ ਇਸ ਹੜ੍ਹ ਨਾਲ ਆਪਣੀ ਜਾਨ ਗਵਾ ਚੁੱਕੇ ਹਨ, ਇਸ ਬਾਰੇ ਚਰਚਾ ਨਹੀਂ ਕਰਾਂਗੇ। ਅਸੀਂ ਸਭ ਜਾਣਦੇ ਹਾਂ ਤੇ ਵਾਰ-ਵਾਰ ਦੁਹਰਾਉਣ ਨਾਲ ਇਹ ਗਿਣਤੀ ਘੱਟ ਨਹੀਂ ਜਾਏਗੀ, ਪਰ ਹਾਂ, ਜੇ ਇਸ ਤਬਾਹੀ ਨੂੰ ਰੋਕਿਆ ਨਹੀਂ ਗਿਆ ਤਾਂ ਵੱਧ ਜ਼ਰੂਰ ਸਕਦੀ ਹੈ। ਇਸ ਕੁਦਰਤੀ ਆਫਤ ਦੀ ਗੂੰਜ ਦੇਸ਼-ਵਿਦੇਸ਼ ਤੱਕ ਜਾ ਪਹੁੰਚੀ ਹੈ। ਜੋ ਕੋਈ ਵੀ ਸੁਣ ਰਿਹਾ ਹੈ ਤੇ ਦੇਖ ਰਿਹਾ ਹੈ, ਬਸ ਇਹੀ ਕਹਿ ਰਿਹਾ ਹੈ, ਰੱਬਾ ਹੁਣ ਬਸ ਕਰ, ਰਹਿਮ ਕਰ। ਖੈਰ, ਇਹ ਸਮਾਂ ਇਕਜੁੱਟ ਹੋ ਕੇ ਹੱਲ ਕੱਢਣ ਦਾ ਹੈ, ਜਾਂ ਫਿਰ ਕਹੀਏ ਕਿ ਸਬਰ ਦਾ ਹੈ, ਤੇ ਨਾਲ ਹੀ ਸਰਕਾਰ ਦੇ ਅਗਲੇ ਫੈਸਲੇ ਦਾ ਹੈ, ਜੋ ਕਿ ਭਵਿੱਖ 'ਚ ਅਜਿਹੀ ਨਾ ਭੁੱਲਣਯੋਗ ਤਬਾਹੀ ਨੂੰ ਰੋਕ ਸਕੇ। ਧੰਨਵਾਦ।